ਸਾਹਿਬ, ਜਿਹੜੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਕਿਸ ਜਾਣਕਾਰੀ ਦੇਣ ਲਈ ਰੱਖੀ ਹੈ?
ਇੱਕੀ ਤਰੀਕ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ।
ਜੀ।
ਇੱਕ ਪਟਿਆਲੇ ਦਾ ਬਹੁਤ ਮਸ਼ਹੂਰ ਚੋਰ ਹੈ ਜਿਹੜਾ ਚੋਰੀਆਂ ਕਰਦਾ ਬਾਈਕ।
ਜੀ।
ਉਸ ਤੇ ਪਹਿਲਾਂ ਵੀ ਦਸ ਮੁਕੱਦਮੇ ਦਰਜ ਨੇ।
ਜੀ।
ਅਸੀਂ ਲੱਕੜ ਮੰਡੀ ਚੌਂਕ ਤੋਂ ਫੜਿਆ ਸੀ ਉਹ।
ਜੀ।
ਉਹਦੇ ਕੋਲ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਸੀ।
ਜੀ।
ਉਸ ਤੋਂ ਅੱਗੇ ਤਫਤੀਸ਼ ਚੱਲੀ, ਉਸ ਦੇ ਕੋਲੋਂ ਦੋ ਮੋਟਰਸਾਈਕਲ ਅਸੀਂ ਹੋਰ ਬਰਾਮਦ ਕਰਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਆ ਡੀ ਸੁ- ਅ, ਡੀਲੈਕਸ ਹੈ ਮੋਟਰਸਾਈਕਲ, ਦੋ ਨੇ ਸਪਲੈਂਡਰ।
ਜੀ। ਜੀ।
ਤਿੰਨ ਮੋਟਰਸਾਈਕਲ ਬਰਾਮਦ ਕਰਾ ਲਏ ਅਸੀਂ। ਉਸ ਤੇ ਪਹਿਲਾਂ ਵੀ ਦਸ ਮੁਕੱਦਮੇ ਦਰਜ ਨੇ, ਗਿਆਰ੍ਹਵਾਂ ਮੁਕੱਦਮਾ ਉਸ ਤੇ ਹੁਣ ਦਰਜ ਹੋਇਆ। ਸਾਰੇ ਜਿਹੜੇ ਮੁਕੱਦਮੇ ਨੇ ਉਹ ਚੋਰੀ ਦੇ ਨੇ, ਉਹ ਚੋਰੀ ਕਰਨ ਦਾ ਆਦੀ ਹੈ।
ਜੀ। ਹੋਰ ਹੋਰ ਵੀ ਇਹਨਾਂ ਦੇ ਕੋਈ ਸਾਥੀ ਫੜੇ ਗਏ?
ਠੀਕ ਹੈ ਜੀ। ਹਾਂ, ਹਜੇ ਤਫਤੀਸ਼ ਚੱਲ ਰਹੀ ਹੈ ਜੀ, ਅੱਗੇ ਦੇਖਦੇ ਹਾਂ।
ਜੀ, ਕੀ ਨਾਮ ਕੀ ਹੈ ਜੀ ਇਹਦਾ?
ਇਹਦਾ ਨਾਮ ਹੈ ਜੀ ਅਭਿਸ਼ੇਕ ਜੀ।
ਅਭਿਸ਼ੇਕ।
ਅਭਿਸ਼ੇਕ ਪੁੱਤਰ ਸਾਗਰ, ਪਟਿਆਲਾ ਦਾ ਰਹਿਣ ਵਾਲਾ।
ਹੂੰ। ਹੁਣ ਰਾਜਪੁਰ ਦੇ ਵਿੱਚ ਲਗਾਤਾਰ ਚੋਰ ਸਰਗਰਮ ਦਿਖ ਰਹੇ ਹੈ, ਤਾਂ ਇਹਨਾਂ ਚੋਰਾਂ ਨੂੰ ਫੜਨ ਦੇ ਲਈ ਤੁਸੀਂ ਹੋਰ ਕੀ ਅੱਗੇ ਕਰ ਰਹੇ ਹੋ?
ਇਹਨਾਂ ਚੋਰਾਂ ਨੂੰ ਫੜਨ ਲਈ ਅਸੀਂ ਰੈਗੂਲਰ ਗਸ਼ਤਾਂ ਵਧਾਈਆਂ ਹੋਈਆਂ ਨੇ।
ਜੀ।
ਜਿਸ ਤਰ੍ਹਾਂ ਕਿ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਨਾਲੇ ਨਾਲ ਉੱਥੇ ਜਾ ਕੇ ਚੋਰਾਂ ਦੇ ਪਿੱਛੇ ਤਫਤੀਸ਼ ਵਧਾਓ ਕਰਕੇ ਨਾਲ ਨਾਲ ਬਰਾਮਦਗੀ ਕਰਾਉਂਦੇ ਹਾਂ।
ਜੀ।
ਜਿਵੇਂ ਕਿ ਪਹਿਲਾਂ ਵੀ ਅਸੀਂ ਪ੍ਰੈਸ ਕਾਨਫਰੰਸ ਕਰੀ ਸੀ ਤੁਹਾਡੇ ਸਾਹਮਣੇ, ਤੇ ਦੂਜੀ ਆ ਆ ਏਸੀ ਚੋਰੀ ਹੋਏ ਸੀ, ਨਾਲ ਨਾਲ ਟਰੇਸ ਕੀਤੇ ਸੀ।
ਜੀ।
ਹੁਣ ਬਾਈਕ ਚੋਰੀ ਹੋ ਰਹੇ ਆ, ਅਸੀਂ ਨਾਲੇ ਨਾਲ ਹੀ ਐਫ ਆਈ ਆਰ ਦਰਜ ਕਰਕੇ ਟਰੇਸ ਕਰ ਰਹੇ ਹਾਂ।
ਜੀ।
ਠੀਕ ਹੈ ਜੀ। ਇਸ ਤੇ ਦਸ ਮੁਕੱਦਮੇ ਪਹਿਲਾਂ ਨੇ, ਗਿਆਰ੍ਹਵਾਂ ਮੁਕੱਦਮਾ ਹੁਣ।
ਸਰ, ਇਹਦਾ ਕੋਈ
ਠੀਕ ਹੈ। ਅਸੀਂ ਕਮੇਟੀ ਨੂੰ ਅਪੀਲ ਕਰਾਂਗੇ ਜੀ, ਜਿਹੜੇ ਸ਼ਹਿਰ ਦੇ ਕੈਮਰੇ ਸਾਡੇ ਖਰਾਬ ਹੋਏ ਹੋਏ ਨੇ, ਉਹ ਸਾਡੇ ਚਾਲੂ ਹੋ ਜਾਣ ਤਾਂ ਕਿ ਸਾਨੂੰ ਇਹਨਾਂ ਦੇ ਫੜਨ ਵਿੱਚ ਮਦਦ ਮਿਲ ਸਕੇ।
ਜੀ।
ਠੀਕ ਹੈ ਜੀ, thank you.
ਸਾਹਿਬ, ਜਿਹੜੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਕਿਸ ਜਾਣਕਾਰੀ ਦੇਣ ਲਈ ਰੱਖੀ ਹੈ?
ਇੱਕੀ ਤਰੀਕ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ।
ਜੀ।
ਇੱਕ ਪਟਿਆਲੇ ਦਾ ਬਹੁਤ ਮਸ਼ਹੂਰ ਚੋਰ ਹੈ ਜਿਹੜਾ ਚੋਰੀਆਂ ਕਰਦਾ ਬਾਈਕ।
ਜੀ।
ਉਸ ਤੇ ਪਹਿਲਾਂ ਵੀ ਦਸ ਮੁਕੱਦਮੇ ਦਰਜ ਨੇ।
ਜੀ।
ਅਸੀਂ ਲੱਕੜ ਮੰਡੀ ਚੌਂਕ ਤੋਂ ਫੜਿਆ ਸੀ ਉਹ।
ਜੀ।
ਉਹਦੇ ਕੋਲ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਸੀ।
ਜੀ।
ਉਸ ਤੋਂ ਅੱਗੇ ਤਫਤੀਸ਼ ਚੱਲੀ, ਉਸ ਦੇ ਕੋਲੋਂ ਦੋ ਮੋਟਰਸਾਈਕਲ ਅਸੀਂ ਹੋਰ ਬਰਾਮਦ ਕਰਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਆ ਡੀ ਸੁ- ਅ, ਡੀਲੈਕਸ ਹੈ ਮੋਟਰਸਾਈਕਲ, ਦੋ ਨੇ ਸਪਲੈਂਡਰ।
ਜੀ। ਜੀ।
ਤਿੰਨ ਮੋਟਰਸਾਈਕਲ ਬਰਾਮਦ ਕਰਾ ਲਏ ਅਸੀਂ। ਉਸ ਤੇ ਪਹਿਲਾਂ ਵੀ ਦਸ ਮੁਕੱਦਮੇ ਦਰਜ ਨੇ, ਗਿਆਰ੍ਹਵਾਂ ਮੁਕੱਦਮਾ ਉਸ ਤੇ ਹੁਣ ਦਰਜ ਹੋਇਆ। ਸਾਰੇ ਜਿਹੜੇ ਮੁਕੱਦਮੇ ਨੇ ਉਹ ਚੋਰੀ ਦੇ ਨੇ, ਉਹ ਚੋਰੀ ਕਰਨ ਦਾ ਆਦੀ ਹੈ।
ਜੀ। ਹੋਰ ਹੋਰ ਵੀ ਇਹਨਾਂ ਦੇ ਕੋਈ ਸਾਥੀ ਫੜੇ ਗਏ?
ਠੀਕ ਹੈ ਜੀ। ਹਾਂ, ਹਜੇ ਤਫਤੀਸ਼ ਚੱਲ ਰਹੀ ਹੈ ਜੀ, ਅੱਗੇ ਦੇਖਦੇ ਹਾਂ।
ਜੀ, ਕੀ ਨਾਮ ਕੀ ਹੈ ਜੀ ਇਹਦਾ?
ਇਹਦਾ ਨਾਮ ਹੈ ਜੀ ਅਭਿਸ਼ੇਕ ਜੀ।
ਅਭਿਸ਼ੇਕ।
ਅਭਿਸ਼ੇਕ ਪੁੱਤਰ ਸਾਗਰ, ਪਟਿਆਲਾ ਦਾ ਰਹਿਣ ਵਾਲਾ।
ਹੂੰ। ਹੁਣ ਰਾਜਪੁਰ ਦੇ ਵਿੱਚ ਲਗਾਤਾਰ ਚੋਰ ਸਰਗਰਮ ਦਿਖ ਰਹੇ ਹੈ, ਤਾਂ ਇਹਨਾਂ ਚੋਰਾਂ ਨੂੰ ਫੜਨ ਦੇ ਲਈ ਤੁਸੀਂ ਹੋਰ ਕੀ ਅੱਗੇ ਕਰ ਰਹੇ ਹੋ?
ਇਹਨਾਂ ਚੋਰਾਂ ਨੂੰ ਫੜਨ ਲਈ ਅਸੀਂ ਰੈਗੂਲਰ ਗਸ਼ਤਾਂ ਵਧਾਈਆਂ ਹੋਈਆਂ ਨੇ।
ਜੀ।
ਜਿਸ ਤਰ੍ਹਾਂ ਕਿ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਨਾਲੇ ਨਾਲ ਉੱਥੇ ਜਾ ਕੇ ਚੋਰਾਂ ਦੇ ਪਿੱਛੇ ਤਫਤੀਸ਼ ਵਧਾਓ ਕਰਕੇ ਨਾਲ ਨਾਲ ਬਰਾਮਦਗੀ ਕਰਾਉਂਦੇ ਹਾਂ।
ਜੀ।
ਜਿਵੇਂ ਕਿ ਪਹਿਲਾਂ ਵੀ ਅਸੀਂ ਪ੍ਰੈਸ ਕਾਨਫਰੰਸ ਕਰੀ ਸੀ ਤੁਹਾਡੇ ਸਾਹਮਣੇ, ਤੇ ਦੂਜੀ ਆ ਆ ਏਸੀ ਚੋਰੀ ਹੋਏ ਸੀ, ਨਾਲ ਨਾਲ ਟਰੇਸ ਕੀਤੇ ਸੀ।
ਜੀ।
ਹੁਣ ਬਾਈਕ ਚੋਰੀ ਹੋ ਰਹੇ ਆ, ਅਸੀਂ ਨਾਲੇ ਨਾਲ ਹੀ ਐਫ ਆਈ ਆਰ ਦਰਜ ਕਰਕੇ ਟਰੇਸ ਕਰ ਰਹੇ ਹਾਂ।
ਜੀ।
ਠੀਕ ਹੈ ਜੀ। ਇਸ ਤੇ ਦਸ ਮੁਕੱਦਮੇ ਪਹਿਲਾਂ ਨੇ, ਗਿਆਰ੍ਹਵਾਂ ਮੁਕੱਦਮਾ ਹੁਣ।
ਸਰ, ਇਹਦਾ ਕੋਈ
ਠੀਕ ਹੈ। ਅਸੀਂ ਕਮੇਟੀ ਨੂੰ ਅਪੀਲ ਕਰਾਂਗੇ ਜੀ, ਜਿਹੜੇ ਸ਼ਹਿਰ ਦੇ ਕੈਮਰੇ ਸਾਡੇ ਖਰਾਬ ਹੋਏ ਹੋਏ ਨੇ, ਉਹ ਸਾਡੇ ਚਾਲੂ ਹੋ ਜਾਣ ਤਾਂ ਕਿ ਸਾਨੂੰ ਇਹਨਾਂ ਦੇ ਫੜਨ ਵਿੱਚ ਮਦਦ ਮਿਲ ਸਕੇ।
ਜੀ।
ਠੀਕ ਹੈ ਜੀ, thank you.